ਇੱਕ ਬੱਚੀ ਆਪਣੇ ਘਰ ਦੇ ਬਾਹਰ ਖੇਡ ਰਹੀ ਹੁੰਦੀ ਹੈ, ਜਿਸ ਦੀ ਉਮਰ ਤਕਰੀਬਨ 2.5 ਸਾਲ ਹੁੰਦੀ ਹੈ। ਖੇਡਦੇ ਖੇਡਦੇ ਜਦੋਂ ਉਸ ਨੂੰ ਦੁਪਹਿਰ ਹੋ ਜਾਂਦੀ ਹੈ ਤਾਂ ਉਸ ਦੀ ਮਾਂ ਅੰਦਰੋਂ ਆਵਾਜ਼ ਮਾਰਦੀ ਹੈ ਕਿ ਦਿਲਰੋਜ਼ ਆ ਜਾ, ਦੁਪਹਿਰ ਹੋ ਗਈ, ਆ ਕੇ ਸੌਂ ਜਾ। ਪਰ ਮਾਂ ਦੀ ਆਵਾਜ਼ ਦਾ ਬਾਹਰੋਂ ਕੋਈ ਜਵਾਬ ਨਹੀਂ ਆਉਂਦਾ। ਮਾਂ ਦਰਵਾਜ਼ੇ ਦੇ ਵਿੱਚ ਆ ਜਾਂਦੀ ਹੈ, ਫੇਰ ਆਵਾਜ਼ ਮਾਰਦੀ ਹੈ ਕਿ ਦਿਲਰੋਜ਼ ਦੁਪਹਿਰ ਹੋ ਗਈ, ਆ ਜਾ, ਆ ਕੇ ਸੌਂ ਜਾ। ਪਰ ਮਾਂ ਨੂੰ ਦਿਲਰੋਜ਼ ਬਾਹਰ ਨਹੀਂ ਦਿਖਦੀ। ਮਾਂ ਥੋੜ੍ਹਾ ਪਰੇਸ਼ਾਨ ਹੋ ਜਾਂਦੀ ਹੈ, ਫਿਰ ਆਂਢ ਗੁਆਂਢ ਦੇ ਵਿੱਚ ਪੁੱਛਦੀ ਹੈ ਕਿ ਤੁਸੀਂ ਦਿਲਰੋਜ਼ ਤਾਂ ਨਹੀਂ ਦੇਖੀ, ਤੁਹਾਡੇ ਘਰ ਦਿਲਰੋਜ਼ ਤਾਂ ਨਹੀਂ ਆਈ? ਪਰ ਆਂਢੀ ਗੁਆਂਢੀ ਕਹਿ ਦਿੰਦੇ ਆ ਕਿ ਨਹੀਂ, ਸਾਡੇ ਘਰ ਨਹੀਂ ਆਈ। ਹੁਣ ਮਾਂ ਪਰੇਸ਼ਾਨ ਹੋ ਜਾਂਦੀ ਹੈ, ਸਾਰਾ ਪਰਿਵਾਰ ਪਰੇਸ਼ਾਨ ਹੋ ਜਾਂਦਾ ਤੇ ਦਿਲਰੋਜ਼ ਨੂੰ ਇੱਧਰ ਉੱਧਰ ਲੱਭਣ ਲੱਗਦੇ ਨੇ। ਫਿਰ ਇੱਕ ਛੋਟਾ ਬੱਚਾ, ਉਸ ਤੋਂ ਪੁੱਛਿਆ ਜਾਂਦਾ ਹੈ ਕਿ ਤੂੰ ਦਿਲਰੋਜ਼ ਨੂੰ ਤਾਂ ਨਹੀਂ ਦੇਖਿਆ? ਤਾਂ ਉਹ ਕਹਿੰਦਾ ਕਿ ਦਿਲਰੋਜ਼ ਤਾਂ ਮੇਰੀ ਮਾਂ ਦੇ ਨਾਲ ਗਈ ਸੀ। ਫਿਰ ਉਸ ਤੋਂ ਬਾਅਦ ਸਾਰੇ ਘਟਨਾਕ੍ਰਮ ਦਾ ਖੁਲਾਸਾ ਹੁੰਦਾ ਹੈ। ਜਦੋਂ ਸੱਚਾਈ ਲੋਕਾਂ ਦੇ ਸਾਹਮਣੇ ਆਉਂਦੀ ਹੈ ਤਾਂ ਹਰ ਇੱਕ ਸੁਣਨ ਵਾਲੇ ਦੀ ਰੂਹ ਕੰਬ ਜਾਂਦੀ ਹੈ ਕਿ ਇੱਕ ਔਰਤ ਇੱਦਾਂ ਕਿਵੇਂ ਕਰ ਸਕਦੀ ਹੈ, ਇੱਕ ਔਰਤ ਨੇ ਇਸ ਕਾਂਡ ਨੂੰ ਅੰਜਾਮ ਕਿਵੇਂ ਦੇ ਦਿੱਤਾ, ਉਸ ਦਾ ਐਡਾ ਦਿਲ ਕਿਵੇਂ ਪੈ ਗਿਆ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ Bawa Vicky. ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਏ ਆ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ Punjab ਪ੍ਰਦੇਸ਼ ਦੇ ਜ਼ਿਲ੍ਹਾ ਲੁਧਿਆਣਾ ਦੇ ਸ਼ਿਮਲਾਪੁਰੀ ਦੀ। ਇੱਥੇ ਇੱਕ ਬੰਦਾ ਰਹਿੰਦਾ ਜਿਸ ਦਾ ਨਾਂ ਹਰਪ੍ਰੀਤ ਸਿੰਘ ਸੀ ਤੇ ਉਹ Punjab police ਦੇ ਵਿੱਚ ਬਤੌਰ ਕਾਂਸਟੇਬਲ ਦੀ ਨੌਕਰੀ ਕਰ ਰਿਹਾ ਸੀ ਤੇ ਉਸ ਦੇ ਗੁਆਂਢ ਦੇ ਵਿੱਚ ਹੀ ਇੱਕ ਔਰਤ ਜਿਸ ਦਾ ਨਾਂ ਨੀਲਮ ਸੀ ਉਹ ਰਹਿੰਦੀ ਹੈ। ਉਸ ਦਾ ਆਪਣੇ ਪਤੀ ਨਾਲੋਂ ਤਲਾਕ ਹੋਇਆ ਹੁੰਦਾ ਹੈ ਤੇ ਉਸ ਦੇ ਦੋ ਬੱਚੇ ਹੁੰਦੇ ਨੇ। ਉਹ ਸ਼ਿਮਲਾਪੁਰੀ ਦੇ ਵਿੱਚ ਆਪਣੇ ਪੇਕਿਆਂ ਦੇ ਘਰ ਰਹਿੰਦੀ ਸੀ। ਹਰਪ੍ਰੀਤ ਦੇ ਵੀ ਦੋ ਬੱਚੇ ਹੁੰਦੇ ਨੇ ਤੇ ਨੀਲਮ ਦੇ ਵੀ ਦੋ ਬੱਚੇ ਹੁੰਦੇ ਨੇ। ਇੱਕ ਦਿਨ ਉਹ ਗਲੀ ਦੇ ਵਿੱਚ ਖੇਡਦੇ ਖੇਡਦੇ ਬੱਚੇ ਆਪਸ ਵਿੱਚ ਲੜ ਪੈਂਦੇ ਨੇ। ਲੜਾਈ ਇੰਨੀ ਵੱਧ ਜਾਂਦੀ ਹੈ ਕਿ ਹੁਣ ਬੱਚਿਆਂ ਦੇ ਨਾਲ ਨਾਲ ਪਰਿਵਾਰ ਵਾਲੇ ਵੀ ਇੱਕ ਦੂਜੇ ਨਾਲ ਲੜਨਾ ਸ਼ੁਰੂ ਕਰ ਦਿੰਦੇ ਨੇ। ਜਦੋਂ ਉਹਨਾਂ ਦਾ ਝਗੜਾ ਜ਼ਿਆਦਾ ਵੱਧ ਜਾਂਦਾ ਹੈ ਤਾਂ ਲੋਕ ਵਿੱਚ ਪੈ ਕੇ ਉਸ ਝਗੜੇ ਨੂੰ ਸ਼ਾਂਤ ਕਰਵਾਉਂਦੇ ਨੇ। ਦਿਨ ਲੰਘ ਜਾਂਦੇ ਨੇ, ਪਰ ਨੀਲਮ ਦੇ ਮਨ ਦੇ ਵਿੱਚ ਹਮੇਸ਼ਾ ਇਹ ਚੱਲਦਾ ਰਹਿੰਦਾ ਕਿ ਮੈਂ ਹਰਪ੍ਰੀਤ ਤੋਂ ਬਦਲਾ ਲੈਣਾ ਹੀ ਲੈਣਾ, ਮੈਂ ਇਸ ਦਾ ਨੁਕਸਾਨ ਕਰਨਾ ਹੀ ਕਰਨਾ ਹੈ। ਨੀਲਮ ਇੱਕ ਝਗੜਾਲੂ ਕਿਸਮ ਦੀ ਔਰਤ ਸੀ। ਉਹ ਅਕਸਰ ਹੀ ਲੋਕਾਂ ਦੇ ਨਾਲ ਲੜਦੀ ਸੀ। ਹੁਣ ਨੀਲਮ ਦਾ ਪੇਕਾ ਪਰਿਵਾਰ ਵੀ ਉਸ ਜਗ੍ਹਾ ਤੋਂ ਘਰ ਵੇਚ ਕੇ ਕਿਤੇ ਹੋਰ ਸ਼ਿਫਟ ਹੋ ਰਿਹਾ ਹੁੰਦਾ ਹੈ। ਅੱਧਾ ਸਮਾਨ ਉਹਨਾਂ ਨੇ ਉਸ ਜਗ੍ਹਾ ਤੇ ਸ਼ਿਫਟ ਕਰ ਲਿੱਤਾ ਸੀ ਜਿੱਥੇ ਉਹਨਾਂ ਨੇ ਨਵਾਂ ਘਰ ਲਿੱਤਾ ਸੀ, ਤੇ ਕੁਝ ਸਮਾਨ ਅਜੇ ਸ਼ਿਫਟ ਕਰਨਾ ਸੀ। ਗੱਲ ਹੈ 28 ਨਵੰਬਰ 2021 ਦੀ, ਜਦੋਂ ਹਰਪ੍ਰੀਤ ਦੀ ਘਰਵਾਲੀ ਆਪਣੇ ਘਰ ਵਿੱਚ ਕੰਮ ਕਰ ਰਹੀ ਸੀ ਤੇ ਹਰਪ੍ਰੀਤ ਦੀ ਬੇਟੀ, ਜਿਸ ਦਾ ਨਾਂ ਦਿਲਰੋਜ਼ ਸੀ ਤੇ ਉਸ ਦੀ ਉਮਰ 2.5 ਸਾਲ ਸੀ, ਉਹ ਬਾਹਰ ਖੇਡ ਰਹੀ ਸੀ। ਜਦੋਂ ਦੁਪਹਿਰ ਦੇ 2:30 ਵੱਜ ਜਾਂਦੇ ਨੇ ਤਾਂ ਮਾਂ ਸੋਚਦੀ ਹੈ ਕਿ ਦਿਲਰੋਜ਼ ਨੂੰ ਬੁਲਾ ਕੇ ਸਵਾਇਆ ਜਾਵੇ ਕਿਉਂਕਿ ਦੁਪਹਿਰ ਹੋ ਗਈ। ਤਾਂ ਮਾਂ ਅੰਦਰੋਂ ਆਵਾਜ਼ ਮਾਰਦੀ ਹੈ ਕਿ ਦਿਲਰੋਜ਼ ਆ ਜਾ, ਦੁਪਹਿਰ ਹੋ ਗਈ, ਆ ਕੇ ਸੌਂ ਜਾ। ਪਰ ਦਿਲਰੋਜ਼ ਅੱਗੋਂ ਕੋਈ ਵੀ ਜਵਾਬ ਨਹੀਂ ਦਿੰਦੀ। ਫਿਰ ਮਾਂ ਦਰਵਾਜ਼ੇ ਵਿੱਚ ਆਉਂਦੀ ਹੈ, ਉੱਚੀ ਦੇ ਕੇ ਆਵਾਜ਼ ਲਗਾਉਂਦੀ ਹੈ, ਪਰ ਅੱਗੋਂ ਕੋਈ ਵੀ ਆਵਾਜ਼ ਨਾ ਆਈ। ਹੁਣ ਮਾਂ ਥੋੜ੍ਹੀ ਪਰੇਸ਼ਾਨ ਹੋ ਜਾਂਦੀ ਹੈ। ਉਹ ਆਂਢ ਗੁਆਂਢ ਦੇ ਵਿੱਚ ਜਾ ਕੇ ਪੁੱਛਦੀ ਹੈ ਕਿ ਦਿਲਰੋਜ਼ ਤੁਹਾਡੇ ਘਰੇ ਤਾਂ ਨਹੀਂ ਆਈ? ਪਰ ਆਂਢੀ ਗੁਆਂਢੀ ਕਹਿੰਦੇ ਆ ਕਿ ਨਹੀਂ, ਸਾਡੇ ਘਰੇ ਨਹੀਂ ਆਈ। ਉਹ ਇੱਕ ਇੱਕ ਕਰਕੇ ਸਾਰੇ ਘਰਾਂ ਵਿੱਚੋਂ ਪੁੱਛ ਲੈਂਦੇ ਆ, ਪਰ ਹਰ ਇੱਕ ਘਰ ਦੇ ਵਿੱਚੋਂ ਉਹਨਾਂ ਨੂੰ ਜਵਾਬ ਮਿਲਦਾ ਹੈ। ਜਦੋਂ ਪਰਿਵਾਰ ਦਿਲਰੋਜ਼ ਨੂੰ ਲੱਭ ਰਿਹਾ ਸੀ, ਭਾਲ ਕਰ ਰਿਹਾ ਸੀ, ਤਾਂ ਇੱਕ ਮੁੰਡਾ, ਇੱਕ ਬੱਚਾ ਕਹਿੰਦਾ ਕਿ ਦਿਲਰੋਜ਼ ਤਾਂ ਮੇਰੀ ਮੰਮੀ ਨਾਲ ਗਈ ਸੀ। ਤਾਂ ਉਸ ਦੀ ਗੱਲ ਨੂੰ ਜ਼ਿਆਦਾ ਗੌਰ ਨਾਲ ਨਹੀਂ ਸੁਣਿਆ ਜਾਂਦਾ, ਕਿਉਂਕਿ ਉਸ ਮੁੰਡੇ ਦੀ ਮੰਮੀ ਵੀ ਦਿਲਰੋਜ਼ ਨੂੰ ਦਿਲਰੋਜ਼ ਦੇ ਪਰਿਵਾਰ ਨਾਲ ਹੀ ਲੱਭ ਰਹੀ ਸੀ, ਭਾਲ ਕਰ ਰਹੀ ਸੀ। ਉਸ ਤੋਂ ਬਾਅਦ ਇੱਕ ਹੋਰ ਬੱਚੇ ਤੋਂ ਪੁੱਛਿਆ ਜਾਂਦਾ ਹੈ ਤੇ ਉਹ ਦੱਸਦਾ ਹੈ ਕਿ ਦਿਲਰੋਜ਼ ਤਾਂ ਨੀਲਮ ਆਂਟੀ ਦੇ ਨਾਲ ਗਈ ਸੀ। ਹੁਣ ਪਰਿਵਾਰ ਦਾ ਸ਼ੱਕ ਨੀਲਮ ਤੇ ਹੋ ਜਾਂਦਾ ਹੈ, ਜੋ ਕਿ ਹਰਪ੍ਰੀਤ ਦੇ ਪਰਿਵਾਰ ਤੋਂ ਬਦਲਾ ਲੈਣਾ ਚਾਹੁੰਦੀ ਸੀ। ਪਰਿਵਾਰ police ਨੂੰ ਕਾਲ ਕਰਦਾ ਹੈ, police ਨੂੰ ਕਹਿੰਦਾ ਕਿ ਸਾਨੂੰ ਨੀਲਮ ਉੱਤੇ ਸ਼ੱਕ ਹੈ ਕਿ ਸਾਡੀ ਬੇਟੀ ਨੂੰ ਇਸ ਨੇ ਹੀ ਕਿਤੇ ਗਾਇਬ ਕੀਤਾ। ਇਸ ਤੋਂ ਬਾਅਦ ਫਿਰ police CCTV ਕੈਮਰੇ ਦੇਖਦੀ ਹੈ। CCTV ਕੈਮਰਿਆਂ ਦੇ ਵਿੱਚ ਨੀਲਮ ਦਿਲਰੋਜ਼ ਨੂੰ ਆਪਣੀ ਸਕੂਟੀ ਤੇ ਬਿਠਾ ਕੇ ਲਿਜਾ ਰਹੀ ਹੁੰਦੀ ਹੈ। ਉਸ ਤੋਂ ਬਾਅਦ police ਨੀਲਮ ਨੂੰ ਗ੍ਰਿਫਤਾਰ ਕਰਦੀ ਹੈ, ਉਸ ਤੋਂ ਪੁੱਛਗਿੱਛ ਕਰਦੀ ਹੈ। ਪਹਿਲਾਂ ਤਾਂ ਉਹ ਇੱਧਰ ਉੱਧਰ ਦੀਆਂ ਗੱਲਾਂ ਕਰਦੀ ਹੈ, ਪਰ ਫਿਰ ਜਦੋਂ police ਉਸ ਤੋਂ ਸਖਤੀ ਦੇ ਨਾਲ ਪੁੱਛਦੀ ਹੈ ਤਾਂ ਉਹ ਸਾਰਾ ਰਾਜ਼ ਉਗਲਦੀ ਹੈ। ਉਹ ਦੱਸਦੀ ਹੈ ਕਿ ਮੇਰਾ ਹਰਪ੍ਰੀਤ ਦੇ ਨਾਲ ਝਗੜਾ ਹੋਇਆ ਸੀ, ਤੇ ਮੇਰੇ ਮਨ ਦੇ ਵਿੱਚ ਇਹ ਸੀ ਕਿ ਮੈਂ ਇਸ ਪਰਿਵਾਰ ਦਾ ਨੁਕਸਾਨ ਕਰਨਾ ਹੈ, ਇਸ ਲਈ ਮੈਂ ਇਹਨਾਂ ਦੀ 2.5 ਸਾਲਾਂ ਦੀ ਬੇਟੀ ਦਿਲਰੋਜ਼ ਨੂੰ ਆਪਣੇ ਨਾਲ ਲੈ ਗਈ ਸਕੂਟੀ ਤੇ ਬਿਠਾ ਕੇ ਤੇ ਉਸ ਨੂੰ ਸਿੱਧਾ ਸ਼ਿਮਲਾਪੁਰੀ ਤੋਂ ਬਾਹਰ ਖੇਤਾਂ ਦੇ ਵਿੱਚ ਲੈ ਗਈ। ਜਦੋਂ ਦਿਲਰੋਜ਼ ਨੇ ਵਿਰੋਧ ਕੀਤਾ, ਦਿਲਰੋਜ਼ ਰੋਈ, ਤਾਂ ਇਸ ਨੇ ਉਸ ਦੇ ਮੂੰਹ ਦੇ ਉੱਤੇ ਪੱਥਰ ਮਾਰੇ। ਪੱਥਰ ਮਾਰ ਕੇ ਉਸ ਨੂੰ ਬੇਹੋਸ਼ ਕਰ ਦਿੱਤਾ। ਇਹ ਉਸ ਨੂੰ ਸਲੇਮ ਟਾਬਰੀ ਦੇ ਖੇਤਾਂ ਦੇ ਵਿੱਚ ਲੈ ਗਈ ਤੇ ਉੱਥੇ ਲਿਜਾ ਕੇ ਇੱਕ ਟੋਏ ਦੇ ਵਿੱਚ ਇਸ ਦੇ ਮੂੰਹ ਦੇ ਵਿੱਚ ਰੇਤਾ ਪਾ ਕੇ ਇਸ ਨੂੰ ਦੱਬ ਦਿੱਤਾ। ਤਾਂ police ਜਦੋਂ ਹੀ ਨੀਲਮ ਇਹ ਦੱਸਦੀ ਹੈ ਤਾਂ ਹਰਕਤ ਦੇ ਵਿੱਚ ਆਉਂਦੀ ਹੈ ਤੇ ਮੌਕੇ ਤੇ ਪਹੁੰਚਦੀ ਹੈ। ਮੌਕੇ ਤੇ ਪਹੁੰਚ ਕੇ ਦਿਲਰੋਜ਼ ਨੂੰ ਟੋਏ ਦੇ ਵਿੱਚੋਂ ਕੱਢਿਆ ਜਾਂਦਾ ਹੈ ਤੇ ਉਸ ਨੂੰ ਲੁਧਿਆਣਾ ਦੇ DMC ਹਸਪਤਾਲ ਦੇ ਵਿੱਚ ਲਿਜਾਇਆ ਜਾਂਦਾ ਹੈ, ਪਰ ਡਾਕਟਰ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੰਦੇ ਨੇ। ਤੇ ਜਦੋਂ ਇਹ ਘਟਨਾ ਦੀ ਸੱਚਾਈ ਲੋਕਾਂ ਤੱਕ ਮੀਡੀਆ, social media ਰਾਹੀਂ ਪਹੁੰਚਦੀ ਹੈ ਤਾਂ ਪ੍ਰਦੇਸ਼, ਦੇਸ਼ ਤੇ ਦੁਨੀਆ ਦੇ ਲੋਕ ਹੀ ਇਹ ਸੁਣ ਕੇ ਸੁੰਨ ਹੋ ਗਏ। ਦੋ ਬੱਚਿਆਂ ਦੀ ਮਾਂ ਕਿਸੇ ਦੀ ਬੇਟੀ ਦੇ ਨਾਲ, ਜੋ ਮਾਸੂਮ 2.5 ਸਾਲਾਂ ਦੀ ਸੀ, ਇੱਦਾਂ ਕਿਵੇਂ ਕਰ ਸਕਦੀ ਹੈ? ਕਿਵੇਂ ਉਸ ਨੂੰ ਉਸ ਬੇਟੀ ਦੇ ਵਿੱਚ ਆਪਣੇ ਬੱਚੇ ਨਹੀਂ ਦਿਖੇ? ਕਿਵੇਂ ਉਸ ਨੇ ਉਸ ਮਾਸੂਮ ਦੀ ਜਾਨ ਲੈ ਲਈ? ਉਸ ਤੋਂ ਬਾਅਦ ਫਿਰ ਨੀਲਮ ਦੇ ਉੱਤੇ ਮਾਮਲਾ ਦਰਜ ਹੁੰਦਾ ਹੈ ਹੱਤਿਆ ਦਾ, ਅਪਹਰਨ ਦਾ, ਤੇ 18 ਅਪ੍ਰੈਲ 2024 ਨੂੰ ਅਦਾਲਤ ਦਾ ਫੈਸਲਾ ਆਉਂਦਾ ਹੈ, ਜਿਸ ਨੂੰ ਸੁਣ ਕੇ ਦਿਲਰੋਜ਼ ਦੇ ਪਰਿਵਾਰ ਦੇ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਨੇ। ਸਾਰਾ ਪਰਿਵਾਰ ਫੁੱਟ-ਫੁੱਟ ਕੇ ਰੋਂਦਾ ਹੈ, ਕਿਉਂਕਿ ਅਦਾਲਤ ਨੇ ਇਹ ਹੰਝੂ ਖੁਸ਼ੀ ਦੇ ਸੀ, ਕਿਉਂਕਿ ਦਿਲਰੋਜ਼ ਨੂੰ ਜਿਵੇਂ ਪਰਿਵਾਰ ਨੇ ਸੋਚਿਆ ਸੀ ਉਵੇਂ ਇਨਸਾਫ ਅਦਾਲਤ ਨੇ ਦੇ ਦਿੱਤਾ ਸੀ। ਨੀਲਮ ਨੂੰ ਅਦਾਲਤ ਵੱਲੋਂ ਫਾਂਸੀ ਦੀ ਸਜ਼ਾ ਸੁਣਾਈ ਜਾਂਦੀ ਹੈ ਤੇ ਫਾਂਸੀ ਵੀ ਉਦੋਂ ਤੱਕ ਜਦੋਂ ਤੱਕ ਨੀਲਮ ਦੀ ਮੌਤ ਨਹੀਂ ਹੋ ਜਾਂਦੀ, ਉਦੋਂ ਤੱਕ ਨੀਲਮ ਨੂੰ ਫਾਂਸੀ ਤੇ ਲਟਕਾ ਕੇ ਰੱਖਿਆ ਜਾਊਗਾ। ਸੋ ਇਸ ਕੇਸ ਦੇ ਵਿੱਚ ਲਗਭਗ 3 ਸਾਲਾਂ ਬਾਅਦ ਫੈਸਲਾ ਆਇਆ, ਪਰ ਇਸ ਫੈਸਲੇ ਤੋਂ ਦੇਸ਼ ਦਾ, ਪ੍ਰਦੇਸ਼ ਦਾ ਹਰ ਬੰਦਾ ਖੁਸ਼ ਸੀ। ਐਦਾਂ ਦਾ ਜ਼ੁਲਮ ਕਰਨ ਵਾਲਾ ਭਾਵੇਂ ਕੋਈ ਵੀ ਹੋਵੇ, ਉਸ ਨੂੰ ਫਾਂਸੀ ਦੀ ਸਜ਼ਾ ਹੀ ਮਿਲਣੀ ਚਾਹੀਦੀ ਹੈ। ਸੋ ਇਹ ਸਾਰੀ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਪਰ ਤੁਹਾਨੂੰ ਜਾਗਰੂਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ ਆਪਣੇ ਦੇਸ਼ ਦੇ ਵਿੱਚ ਹੋ ਰਹੇ ਆ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਿਹਾ, ਦੁਨੀਆ ਦੇ ਵਿੱਚ ਹੋ ਰਿਹਾ। ਇਸ ਲਈ ਸਤਰਕ ਰਹੋ, ਜਾਗਦੇ ਰਹੋ। ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।